ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੇ ਪੁਰਾਣੇ ਰਿਸ਼ੀ ਮੁਨੀ ਹੁੰਦੇ ਸੀ, ਜਦੋਂ ਉਹ ਭਗਤੀ ਕਰਦੇ ਸੀ, ਜਿਹੜੇ ਸਾਧੂ ਸੰਤ ਸੀ, ਜਦੋਂ ਉਹ ਭਗਤੀ ਕਰਦੇ ਸੀ ਤਾਂ ਉਹ ਆਪਣੇ ਆਸ਼ਰਮ ਦੇ ਨਾਲ ਗਊਸ਼ਾਲਾ ਕਿਉਂ ਬਣਾਉਂਦੇ ਸੀ? ਕੀ ਸਿਰਫ ਇਹ ਦੁੱਧ ਵਾਸਤੇ ਗਊਆਂ ਰੱਖੀਆਂ ਹੁੰਦੀਆਂ ਸੀ ਜਾਂ ਗਊ ਨੂੰ ਮਾਤਾ ਸਮਝਣ ਕਰਕੇ ਗਊ ਕੋਲੇ ਰੱਖੀ ਹੁੰਦੀ ਸੀ? ਅੱਜ ਆਪਾਂ ਔਰੇ ਦੀ ਵੀ ਗੱਲ ਕਰਾਂਗੇ। ਜਿਹੜਾ ਔਰਾ ਹੁੰਦਾ, ਧਰਤੀ ਦੇ ਉੱਤੇ ਕੋਈ ਵੀ ਜੀਵ ਆ ਜਾਂ ਕੋਈ ਵੀ ਸ਼ੈ ਆ ਜਿਹੜੀ ਜਿਉਂਦੀ ਜਾਗਦੀ ਆ, ਉਹਦਾ ਔਰਾ ਹੁੰਦਾ। ਅਤੇ ਇਹ ਔਰਾ ਆਪਾਂ ਨੂੰ ਕਈ ਚੀਜ਼ਾਂ ਤੋਂ ਬਚਾਉਂਦਾ ਵੀ ਆ। ਇਹ ਆਪਣੇ ਆਲੇ ਦੁਆਲੇ ਇੱਕ ਬਹੁਤ ਬਰੀਕ ਰੋਸ਼ਨੀ ਦੀ ਪਰਤ ਹੁੰਦੀ ਆ, ਜਿਹਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਦੇਖਦੇ, ਪਰ ਜਦੋਂ ਆਪਾਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ, ਉਦੋਂ ਆਪਾਂ ਇਹ ਚੀਜ਼ ਨੂੰ ਦੇਖ ਸਕਦੇ ਹਾਂ। ਇਹੋ ਜਿਹੀ ਕਿਹੜੀ ਰਹਿਮਤ ਗਾਂ ਦੇ ਉੱਤੇ ਉਸ ਪਰਮਾਤਮਾ ਨੇ ਕੀਤੀ ਜੋ ਜਿਹੜੇ ਪੁਰਾਣੇ ਸਾਧੂ ਮਹਾਤਮਾ ਰਿਸ਼ੀ ਮੁਨੀ ਹੁੰਦੇ ਸੀ, ਉਹ ਗਾਂ ਨੂੰ ਆਪਣੇ ਕੋਲੇ ਰੱਖਦੇ ਹੁੰਦੇ ਸੀ? ਅੱਜ ਆਪਾਂ ਉਹਦੇ ਉੱਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਜਿਹੜਾ ਇਨਸਾਨ ਆ ਉਹਦਾ ਜਿਹੜਾ ਔਰਾ ਹੁੰਦਾ ਉਹ ਦੋ ਪੁਆਇੰਟ ਪੰਜ ਮੀਟਰ ਦਾ ਹੁੰਦਾ, ਅੱਠ ਪੁਆਇੰਟ ਦੋ ਫੁੱਟ ਦਾ। ਅਤੇ ਜਿਹੜਾ ਹਾਥੀ ਹੁੰਦਾ ਉਹਦਾ ਔਰਾ ਹੁੰਦਾ ਪੰਦਰਾਂ ਮੀਟਰ ਦਾ, ਉਣੰਜਾ ਪੁਆਇੰਟ ਦੋ ਫੁੱਟ ਦਾ। ਅਤੇ ਜਿਹੜੀ ਗਾਂ ਹੁੰਦੀ ਆ ਉਹਦਾ ਔਰਾ ਹੁੰਦਾ ਸੋਲਾਂ ਮੀਟਰ ਦਾ, ਬਵੰਜਾ ਪੁਆਇੰਟ ਪੰਜ ਫੁੱਟ। ਮਤਲਬ ਕਿ ਗਾਂ ਧਰਤੀ ਦੇ ਉੱਤੇ ਰਹਿਣ ਵਾਲਾ ਇੱਕ ਇਕੱਲਾ ਹੀ ਐਸਾ ਜੀਵ ਆ ਜਿਹਦਾ ਔਰਾ ਸਭ ਤੋਂ ਵੱਡਾ। ਅਤੇ ਦੂਸਰੀ ਗੱਲ, ਸਿਰਫ ਗਾਂ ਨੂੰ ਹੀ ਇਹ ਪਰਮਾਤਮਾ ਨੇ ਗੁਣ ਦਿੱਤਾ, ਗਾਂ ਦਾ ਜਿਹੜਾ ਔਰਾ ਉਹੀ ਇਹ ਤਾਕਤ ਰੱਖਦਾ ਕਿ ਉਹ ਇਨਸਾਨ ਦੇ ਔਰੇ ਨੂੰ ਹੀਲ ਕਰ ਸਕਦਾ। ਤੁਹਾਡਾ ਖਰਾਬ ਹੋਇਆ ਔਰਾ, ਤੁਹਾਡਾ ਵਿਗੜਿਆ ਹੋਇਆ ਔਰਾ ਗਾਂ ਦੇ ਔਰੇ ਦੇ ਨਾਲ ਮਿਲ ਕੇ ਠੀਕ ਹੋ ਸਕਦਾ। ਇਹੀ ਕਾਰਨ ਸੀ ਕਿ ਪੁਰਾਣੇ ਰਿਸ਼ੀ ਮੁਨੀ ਆਪਣੇ ਆਸ਼ਰਮ ਦੇ ਨਾਲ ਗਊਸ਼ਾਲਾ ਰੱਖਦੇ ਸੀਗੇ, ਕਿਉਂਕਿ ਜਦੋਂ ਵੀ ਆਪਾਂ ਜਪ ਤਪ ਕਰਦੇ ਹਾਂ, ਪਰਮਾਤਮਾ ਦਾ ਨਾਂ ਲੈਂਦੇ ਹਾਂ, ਵਾਹਿਗੁਰੂ ਦਾ ਜਾਪ ਕਰਦੇ ਹਾਂ, ਜੇ ਆਪਾਂ ਕਿਸੇ ਗਾਂ ਦੇ ਨੇੜੇ ਬੈਠੇ ਹਾਂ ਤਾਂ ਆਪਾਂ ਨੂੰ ਰਸ ਛੇਤੀ ਬਣ ਸਕਦਾ ਵਾ। ਇਹ ਇੱਕ ਬਹੁਤ ਵੱਡਾ ਕਾਰਨ ਸੀ। ਦੇਖੋ ਤੁਸੀਂ, ਪਰਮਾਤਮਾ ਨੇ ਗਾਂ ਨੂੰ ਕਿੱਡਾ ਵੱਡਾ ਗੁਣ ਦਿੱਤਾ, ਕਿੱਡੇ ਵੱਡੇ ਗੁਣ ਦੇ ਨਾਲ ਨਵਾਜਿਆ। ਸੋ ਉਹ ਅਕਾਲ ਪੁਰਖ ਵਾਹਿਗੁਰੂ ਜੇ ਆਪਣੇ ਜੀਵਾਂ ਦਾ ਇੰਨਾ ਖਿਆਲ ਰੱਖਦਾ ਤਾਂ ਸਾਡਾ ਕਿਉਂ ਨਹੀਂ ਰੱਖੂਗਾ, ਜਿਹਨੂੰ ਇੰਨੀ ਵੱਡੀ ਬੁੱਧੀ ਦਿੱਤੀ ਆ, ਸੁੱਧ ਬੁੱਧ ਦਿੱਤੀ ਆ, ਸੋਚਣ ਸਮਝਣ ਦੀ ਤਾਕਤ ਬਖਸ਼ੀ ਆ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਤੁਸੀਂ ਵਾਹਿਗੁਰੂ ਦਾ ਜਾਪ ਸ਼ੁਰੂ ਕਰੋ, ਦੇਖਿਓ ਤੁਸੀਂ ਕਲਾ ਵਰਤਦੀ। ਧੰਨਵਾਦ, ਜਿਉਂਦੇ ਵਸਦੇ ਰਹੋ।